5-5 ਹਜ਼ਾਰ ਦੇ ਮਿਲਣਗੇ, ਪਰ ਆਪਾਂ ਇਹਨਾਂ ਨੂੰ ਸਿਰਫ ਬਹੁਤ ਰੀਜ਼ਨੇਬਲ ਰੇਟਾਂ ਤੇ।
ਹਾਂ,
ਆ ਚੈੱਕ ਕਰੋ।
ਜੀ,
ਹਾਂਜੀ, ਇਹ ਨਾਈਟ ਸੂਟ ਹੈ ਸਿਰਫ 300 ਚ, ਇਹ ਸਿਰਫ 650 ਚ।
ਸਿਰਫ 300, ਸਿਰਫ ਸੋਹਣੇ
Bazar 'ਚ ਤੁਸੀਂ ਲੈਣ ਜਾਓਗੇ ਇਹੀ ਸੂਟ ਤੁਹਾਨੂੰ 1500 1600 ਦੀ ਰੇਂਜ ਦੇ ਵਿੱਚ ਮਿਲੇਗਾ, ਬਟ ਆਪਣੇ ਕੋਲ ਜਿਵੇਂ ਅਸੀਂ 1200 ਦਾ ਸੇਲ ਕੀਤਾ ਹੈ, ਅਬ ਅਸੀਂ ਸਟਾਕ ਕਲੀਅਰ ਤੇ ਲਾ ਰੱਖਿਆ ਹੈਗਾ, ਇਹਨੂੰ ਸਾਨੂੰ Offer ਲਾ ਦਿੱਤੀ ਹੈਗੀ ਹੈ 300 ਦੀਆਂ ਦੋ।
ਜੀ। ਜੀ, 300 ਦੀ ਦੋ। ਲਓ ਜੀ, 150 ਰੁਪਏ। ਟੀ-ਸ਼ਰਟ ਬਿਲਕੁਲ ਮੁਫਤ ਲੈ ਜਾਓ, ਵੀਡੀਓ ਨੂੰ ਸੇਵ ਕਰ ਲਓ। ਮੈਮ ਮੁੱਕਰੋਗੇ ਤਾਂ ਨਹੀਂ ਨਾ ਗੱਲ ਨੂੰ?
ਸਰ ਨਹੀਂ ਮੁਕਰਾਂਗੇ, ਪਰ ਸ਼ਰਤ ਇੱਕੋ ਹੀ ਹੋਊਗੀ, ਸ਼ੇਅਰ ਕਰਕੇ ਆਣ ਵਿਦ ਸਾਨੂੰ ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਦੇਖੋ ਵੀ ਆਪਣੇ ਕੋਲ ਕੀ ਆਈਟਮ ਹੁੰਦੀ ਹੈ।
ਹਾਂ ਜੀ, ਸਕਰੀਨਸ਼ਾਟ ਦਿਖਾਣ। ਹਾਂ,
वीडियो सबसे पहले देखने के लिए चैनल को सब्सक्राइब करें, घंटी का बटन ऑल पे कर दें ताकि सभी नोटिफिकेशन आप तक सबसे पहले पहुंच जाए। धन्यवाद।
Bathinda ਦੇ ਮੀਨੂ ਕਲੈਕਸ਼ਨ ਨੇ ਲਾਤੀ ਹੈ ਜੀ ਸਟਾਕ ਕਲੀਅਰੈਂਸ ਸੇਲ। ਦਿਖਾ ਦਿੰਦੇ ਆ ਤੁਹਾਨੂੰ ਕੁਆਲਿਟੀ। ਮਿੱਡੂਮਲ ਗਲੀ ਦੇ ਵਿੱਚ ਮੌਜੂਦ ਹੈ। ਨਾਲ ਹੀ ਤੁਹਾਨੂੰ ਮਿਲੇਗਾ ਤੋਲ ਵਾਲਾ ਕੱਪੜਾ ਬਹੁਤ ਘੱਟ ਕੀਮਤਾਂ ਦੇ ਵਿੱਚ, ਚਾਹੇ ਤੁਸੀਂ ਸੂਟ ਬਣਾਣੇ ਆ ਲੇਡੀਜ਼, ਚਾਹੇ ਤੁਸੀਂ ਇਨਰ ਵਗੈਰਾ ਬਣਾਣੇ ਆ, ਆਜੋ ਮੇਰੇ ਨਾਲ। ਨਾਲ ਹੀ ਬੈਸਟ Offer ਤੁਹਾਨੂੰ ਮਿਲਣ ਜਾ ਰਿਹਾ ਜੀ।
ਹੈ।
ਲੋ ਜੀ, ਬਹੁਤ ਸ਼ਾਨਦਾਰ ਕੁਆਲਿਟੀ ਹੈ
ਇਹ 26 ਨੰਬਰ ਹੈ, ਇਹ ਲਾ ਲਓ 6-7 ਸਾਲ ਦੇ ਬੱਚੇ ਤੱਕ ਦੇ ਸੂਟ ਆਏਗਾ।
ਜੀ। ਜੀ,
ਤੇ ਹੁਣ ਆਪਾਂ ਸਟਾਕ ਕਲੀਅਰੈਂਸ ਤੇ ਇਸ ਨੂੰ 11.5, ਅਸੀਂ 1150 1200 ਦਾ ਸੂਟ ਦਿੰਦੇ ਸੀਗੇ, ਤੇ ਹੁਣ ਇਹ ਲਾ ਲਓ ਆਪਾਂ 900 ਤੱਕ ਸੂਟ ਦੇ ਰਹੇ ਹਾਂ ਸਿਰਫ।
ਪਹਿਲਾਂ ਕੀ ਰੇਟ ਸੀ ਜੀ? ਸਿਰਫ, ਵਾਹ ਜੀ ਵਾਹ
ਇਹ 'ਚ ਬਹੁਤ ਸਾਰੀਆਂ ਕੁਆਲਿਟੀਆਂ ਆ ਜਾਣਗੀਆਂ।
ਜੀ। ਲੋ ਜੀ, ਚੈੱਕ ਕਰੋ, ਹਰ ਇੱਕ ਸਾਈਜ਼ ਮਿਲ ਜਾਏਗਾ ਹੈ ਜੀ ਬੱਚੇ ਦਾ
ਹਾਂਜੀ ਸਰ, ਇਹਦੇ ਵਿੱਚ ਤੁਹਾਨੂੰ ਐਮ ਤੋਂ ਲੈ ਕੇ XXL ਤੱਕ ਬੱਚੇ ਦਾ ਮਿਲ ਜਾਏਗਾ।
ਜੀ। ਮੈਮ ਇਹਦਾ ਪ੍ਰਾਈਸ ਕੀ ਸੀ
ਕਲਰ ਡਿਜ਼ਾਈਨ ਸਰ ਇਹ 800 ਦਾ ਸੂਟ ਹੈ ਤੇ ਇਸ ਟਾਈਮ ਤੁਹਾਨੂੰ ਇਹ ਅਸੀਂ 650 ਦਾ ਦੇ ਰਹੇ ਹਾਂ।
ਜੀ? ਸਿਰਫ
ਕਾਫੀ ਡਿਜ਼ਾਈਨ ਹੈ, ਕਾਫੀ ਕਲਰ ਹੈ।
ਜੀ।
ਦੇਖੋ ਆ ਦੇਖੋ, ਖੂਬ ਸਟਾਕ ਹੈ, ਪਿੱਛੇ ਵੀ ਕਾਫੀ ਇਸ ਚੀਜ਼ ਦਾ ਸਟਾਕ ਪਿਆ ਹੈਗਾ।
ਲੋ ਜੀ, ਜੀ ਆ ਲਓ ਜੀ, ਚੱਕੋ ਪੂਰਾ ਫੁੱਲ ਵਧੀਆ ਵਧੀਆ ਮਟੀਰੀਅਲ। ਆ ਚੈੱਕ ਕਰੋ ਜੀ। ਲਓ ਲਓ ਜੀ, ਚੈੱਕ ਕਰੋ, ਵਾਹ ਜੀ ਵਾਹ, ਚੈੱਕ ਕਰੋ ਜੀ ਕੁਆਲਿਟੀ ਨਾਲ ਰੇਟ, ਕਲਰ ਚੈੱਕ ਕਰੋ ਜੀ, ਪਿਆਰੇ ਪਿਆਰੇ ਕਲਰ ਹੈ ਜੀ।
ਇਹ ਤੁਸੀਂ ਦੇਖ ਲਓ, ਜੋ ਹੁੱਡੀ ਵਾਲੇ ਸੂਟ ਹੁੰਦੇ ਆ ਨਾ, ਉਹਨਾਂ ਦੇ ਤੁਸੀਂ ਲਗਾ ਲਓ ਵੀ 100 ਰੁਪਏ ਪਰ ਐਕਸਟਰਾ ਹੁੰਦਾ, ਪਰ ਆਪਣਾ ਕੋਈ ਐਕਸਟਰਾ ਨਹੀਂ ਹੈਗਾ।
ਲਓ ਜੀ ਜੀ ਜੀ, ਕੀ ਬਾਤ ਹੈ। ਲਓ ਜੀ, ਹੁੱਡੀ ਵਾਲਾ ਸੂਟ ਆ ਚੈੱਕ ਕਰੋ ਜੀ।
ਇਹ ਵੀ ਵਿੱਚ ਹੀ ਦਵਾਂਗੇ, ਜੇ ਆ ਗਏ ਤਾਂ ਵਿੱਚ ਹੀ ਦਵਾਂਗੇ,
ਅੱਛਾ ਵਿੱਚ ਹੀ, ਲਓ ਜੀ,
ਕੋਈ ਐਕਸਟਰਾ ਚਾਰजेस ਨਹੀਂ ਹੈਗੀ ਇਹਦੀ।
ਕੀ ਬਾਤ ਹੈ ਜੀ। ਆਜੋ
ਦੇਖੋ ਕਾਫੀ ਕਲਰ ਹੈ, ਕਾਫੀ ਡਿਜ਼ਾਈਨ ਹੈ ਇਸ ਦੇ ਵਿੱਚ।
ਜੀ, ਆਜੋ ਅੱਗੇ ਆਜੋ, ਹੋਰ ਆਈਟਮਾਂ ਦਿਖਾਣੇ ਆ
ਆਹ ਦੇਖੋ, ਆਹ ਸਵੈਟ ਵਗੈਰਾ ਹੈਗੀਆਂ,
ਲਓ ਜੀ, ਸਵੈਟ ਸ਼ਰਟ ਦੇਖੋ ਜੀ,
200 ਵਾਲੀ ਹੈ, ਇਸ ਟਾਈਮ ਅਸੀਂ ਤੁਹਾਨੂੰ Offer ਲਾ ਦਿੱਤੀ ਹੈਗੀ ਹੈ 300 ਦੀਆਂ ਦੋ।
300 ਦੀ ਦੋ। ਲਓ ਜੀ, 150 ਰੁਪਏ, ਕੀ ਬਾਤ ਹੈ ਜੀ, 300 ਦੀ ਦੋ। ਤੇ ਮੈਮ, ਜਿਹੜੇ ਵੀਰ ਸਾਡੇ ਸ਼ੇਅਰ ਕਰਕੇ ਆਣਗੇ ਵੀਡੀਓਜ਼, ਉਹਨਾਂ ਵਾਸਤੇ ਵੀ Offer ਦਿਓ ਕੋਈ ਨਾ ਕੋਈ।
Offer ਲਾ ਦਿੰਦੇ ਆ ਸਰ।
ਹਾਂ, ਦੱਸੋ
1000 ਦੀ ਸ਼ਾਪਿੰਗ ਤੇ ਤੁਹਾਨੂੰ ਟੀ-ਸ਼ਰਟ ਫ੍ਰੀ ਦਿੱਤੀ ਜਾਏਗੀ।
ਜੀ। ਜੀ, ਆਹ ਵਾਲੀ
ਹਾਂ, ਵੱਡੇ ਸਾਈਜ਼ ਵੀ ਵਿੱਚ ਹੀ ਦੇ ਦਾਂਗੇ,
ਜੀ, ਕੀ ਬਾਤ ਹੈ ਜੀ,
34 ਨੰਬਰ, 36 ਨੰਬਰ ਤੱਕ ਤੁਹਾਨੂੰ ਦੇ ਦਾਂਗੇ।
36 ਨੰਬਰ ਤੱਕ।
ਹਾਂ
1000 ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਆਹ ਦੇਖੋ ਜੀ, ਆਹ ਵਾਲੀ ਟੀ-ਸ਼ਰਟ ਬਿਲਕੁਲ ਮੁਫਤ ਲੈ ਜਾਓ। ਵੀਡੀਓ ਨੂੰ ਸੇਵ ਕਰ ਲਓ। ਮੈਮ, ਮੁੱਕਰੋਗੇ ਤਾਂ ਨਹੀਂ ਨਾ ਕੱਲ ਨੂੰ?
ਸਰ, ਨਹੀਂ ਮੁਕਰਾਂਗੇ, ਪਰ ਸ਼ਰਤ ਇੱਕੋ ਹੀ ਹੋਊਗੀ, ਸ਼ੇਅਰ ਕਰਕੇ ਆਣ ਵਿਦ ਸਾਨੂੰ ਉਹਦੇ ਸਕਰੀਨਸ਼ਾਟ ਦਿਖਾ।
ਹਾਂ ਜੀ, ਸਕਰੀਨਸ਼ਾਟ ਦਿਖਾ। ਲਓ ਜੀ, ਸਕਰੀਨਸ਼ਾਟ ਦਿਖਾ ਦਿਓ। ਤੇ ਆਹ ਦੇਖੋ ਜੀ, 1000 ਰੁਪਏ ਦੀ ਸ਼ਾਪਿੰਗ ਦੇ ਨਾਲ ਇਸ ਤਰ੍ਹਾਂ ਦੀ ਟੀ-ਸ਼ਰਟ।
ਇਹ ਵੀ ਨਹੀਂ ਹੈਗਾ ਤੁਹਾਨੂੰ ਵੀ ਇਹਦੇ ਵਿੱਚ ਇੱਕੋ ਹੀ ਕਲਰ ਹੈ, ਇੱਕੋ ਹੀ ਡਿਜ਼ਾਈਨ ਹੈ, ਇਹਦੇ ਵਿੱਚ ਆਪਣੇ ਕੋਲ ਭਰਪੂਰ ਸਟਾਕ ਪਿਆ ਹੈ।
ਹਾਂਜੀ, ਦਿਖਾਓ ਜਰਾ ਇੱਧਰ, ਫੁੱਲ ਸਟਾਕ ਪਿਆ ਜੀ। ਆਹ ਦੇਖੋ, ਆਹ ਚੱਕੋ, ਲਓ, ਬਹੁਤ ਵਧੀਆ। ਆਹ ਲਓ ਜੀ, ਇੱਧਰ ਦਿਖਾਓ। ਸੋ ਇਹ 1000 ਰੁਪਏ ਦੀ ਸ਼ਾਪਿੰਗ ਦੇ ਨਾਲ ਬਿਲਕੁਲ ਮੁਫਤ ਹੈ। ਅੱਗੇ ਦਿਖਾਈਏ ਮੈਮ ਵੈਰਾਈਟੀ ਜੀ।
ਹਾਂਜੀ ਸਰ, ਦੇਖੋ ਕੋਟ ਵਗੈਰਾ ਬੱਚੇ ਕੇ।
ਆਹ ਲਓ ਜੀ, ਕੀ ਬਾਤ ਹੈ। ਮੈਮ, ਵੈਸੇ ਕੀ ਰੇਟ ਚੱਲ ਰਿਹਾ ਇਹਦਾ
ਸਰ, ਇਸ ਤੇ Offer ਲਗਾ ਰੱਖੀ ਹੈ ਇਸ ਟਾਈਮ 400 ਦਾ ਸਿਰਫ।
ਜੀ? ਸਿਰਫ 400 ਰੁਪਏ ਦਾ।
ਹਾਂਜੀ,
ਲਓ ਜੀ, ਵੈਸੇ ਕੀ ਰੇਟ ਵੇਚ ਰਹੇ ਸੀ ਤੁਸੀਂ?
600।
ਲਓ ਜੀ, 600 ਰੁਪਏ ਰੇਟ ਤੇ 400 ਦਾ ਹੁਣ ਰਹਿ ਗਿਆ ਜੀ। ਆ ਜਾਓ, ਲੋਅਰ ਵੀ ਚੈੱਕ ਕਰੋ ਜੀ, ਬੱਚੇ ਹੁਣ ਬਿਲਕੁਲ ਠੰਡ ਤੋਂ ਬਚਣ ਵਾਲੇ ਆ।
ਆ ਲੋਅਰ ਸਰ
ਆਹ ਦੇਖੋ ਜੀ।
200।
ਜੀ, 200, 200 ਰੁਪਏ, ਸਿਰਫ 200 ਰੁਪਏ ਜੀ।
ਸਾਰੇ ਸਾਈਜ਼ ਆਣਗੇ ਇਹਦੇ ਵਿੱਚ 32 ਨੰਬਰ ਤੱਕ,
ਅੱਛਾ, 32 ਨੰਬਰ ਤੱਕ ਸਾਈਜ਼ ਮਿਲਣਗੇ ਜੀ ਤੁਹਾਨੂੰ।
30 ਨੰਬਰ, ਸੌਰੀ 30 ਨੰਬਰ, ਸੌਰੀ।
ਅੱਛਾ, 30 ਨੰਬਰ ਤੱਕ। ਆ ਲਓ ਜੀ। ਮੈਮ, ਕਿਹੜੀ ਕਿਹੜੀ ਆਪਣੇ ਕੋਲੇ ਵੈਰਾਈਟੀ ਹੁੰਦੀ ਹੈ, ਜਿਵੇਂ ਜੈਂਟਸ ਵੀ ਹੁੰਦੀ ਹੈ ਜਾਂ ਫਿਰ ਕੱਲੀ ਲੇਡੀਜ਼ ਵਗੈਰਾ?
ਜੈਂਟਸ ਦੇ ਵਿੱਚ ਸਰ ਆਪਣੇ ਕੋਲ ਇਨਰ ਸੂਟ ਵਗੈਰਾ ਹੁੰਦੇ ਆ ਵਧੀਆ ਕੰਪਨੀ ਦੇ।
ਲਓ ਜੀ, ਲੇਡੀਜ਼ ਸੂਟ ਚੈੱਕ ਕਰੋ ਜੀ, ਗਰਮ ਸੂਟ ਹੈ ਜੀ ਪੂਰੇ ਵਧੀਆ। ਆ ਲਓ ਜੀ, ਇਹ ਸਾਈਜ਼ ਮੈਮ ਸਾਰੇ ਮਿਲਣਗੇ ਜੀ?
ਸਰ, ਇਹ ਫ੍ਰੀ ਸਾਈਜ਼ ਹੁੰਦੇ ਆ।
Free size.
ਹਾਂਜੀ, ਇਹ ਲਾ ਲਓ ਡਬਲ ਐਕਸਲ ਵਾਲਿਆਂ ਤੱਕਰ ਦੇ ਆ ਜਾਂਦਾ ਹੈਗਾ, ਉਸ ਤੋਂ ਵੱਡੇ ਸਾਈਜ਼ ਨਹੀਂ ਇਹਨਾਂ ਵਿੱਚ ਆਉਂਦੇਗੇ।
ਅੱਛਾ, ਨਾਲ ਜੀ, ਠੀਕ ਹੈ
ਇਹ ਤੁਹਾਨੂੰ ਸੂਟ ਜਿਵੇਂ ਅਸੀਂ 1200 ਦਾ ਸੇਲ ਕੀਤਾ ਹੈ, ਅਬ ਅਸੀਂ ਸਟਾਕ ਕਲੀਅਰ ਤੇ ਲਾ ਰੱਖਿਆ ਹੈਗਾ ਇਹਨੂੰ ਸਿਰਫ 900 ਦਾ
ਜੀ, 900 ਰੁਪਏ, ਸਿਰਫ 900 ਰੁਪਏ ਲਗਾ ਰੱਖਿਆ ਜੀ। ਆ ਲਓ ਜੀ, ਵਿਦ ਸ਼ਾਲ ਹੈ ਜੀ, ਚੈੱਕ ਕਰੋ ਤੁਸੀਂ ਕੁਆਲਿਟੀ।
ਵਿਦ ਸ਼ਾਲ।
ਆ ਲਓ ਜੀ, ਸ਼ਾਲ ਵੀ ਦੇਖੋ ਜੀ ਪੂਰਾ ਵਧੀਆ।
ਸ਼ਾਲ ਵੀ ਖੁੱਲਾ ਡੁੱਲਾ ਹੈ ਸਰ, ਇਹ ਨਹੀਂ ਛੋਟਾ ਮੋਟਾ ਨਹੀਂ ਹੈ, ਪੂਰਾ ਵੱਡਾ ਸਾਈਜ਼ ਹੈ।
ਹਾਂ, ਸਹੀ ਹੈ। ਇੱਧਰ ਦਿਖਾਓ
ਠੀਕ ਹੈ, ਇਹਦੇ ਵਿੱਚ ਤੁਹਾਨੂੰ ਕਲਰ ਏਦਾਂ ਮਿਲ ਜਾਣਗੇ।
ਜੀ। ਕਲਰ ਵਗੈਰਾ ਮੈਮ ਹੁੰਦੇ ਆਪਣੇ ਕੋਲੇ ਪੂਰੇ
ਹਾਂਜੀ ਹਾਂਜੀ ਸਰ, ਵੇਖੋ ਕਾਫੀ ਡਿਜ਼ਾਈਨ ਹੈਗੇ ਇਹਨਾਂ ਸੂਟਾਂ ਦੇ ਵਿੱਚ।
ਜੀ।
ਹੋਰ ਆਪਣੇ ਕੋਲ ਜਿਵੇਂ ਆਹ ਚੀਜ਼ਾਂ ਵੀ ਮਿਲ ਜਾਣਗੀਆਂ,
ਜੀ। ਆ ਲਓ ਜੀ।
ਕੋਟ ਸੈੱਟ ਵਗੈਰਾ।
ਜੀ ਜੀ, ਕੋਟ ਸੈੱਟ। ਇਹਦਾ ਕੀ ਪ੍ਰਾਈਸ ਚੱਲ ਰਿਹਾ ਮੈਮ?
ਹਾਂਜੀ, ਇਹਨਾਂ ਦੇ ਵੀ
ਆ ਲਓ ਜੀ, ਇਸ ਤਰ੍ਹਾਂ ਦਾ
1750 ਦੀ ਰੇਂਜ ਵਾਲਾ ਕੋਟ ਸੈੱਟ ਹੈ ਜਿਵੇਂ, ਇਹ ਸਿਰਫ ਤੁਹਾਨੂੰ 1400 ਦਾ ਪੈ ਜਾਏਗਾ।
ਜੀ
1400 ਛੱਡੋ, 1350 ਦਾ ਹੀ ਲਾ ਦਾਂਗੇ ਸਰ।
1400 ਦਾ, ਸਿਰਫ 1350। ਵਾਹ ਜੀ ਵਾਹ। ਲਓ ਜੀ, 1350
ਉਸ ਤੋਂ ਬਾਅਦ ਵਧੀਆ ਕੁਆਲਿਟੀ ਦੇ ਸੂਟ ਵੀ ਹੁੰਦੇ ਆ ਆਪਣੇ ਕੋਲ ਵੀ, ਇਹ ਵੀ ਤੁਸੀਂ ਉਹ ਕਰ ਸਕਦੇ ਹੋ।
ਜੀ। ਆ ਲਓ ਜੀ, ਚੈੱਕ ਕਰੋ।
ਔਰ ਬੱਚਿਆਂ ਦੀ ਆਈਟਮ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਕੁਆਲਿਟੀ ਵਾਲੇ ਸੂਟ ਹੁੰਦੇ ਆ, ਜਿਹੜੇ ਤੁਹਾਨੂੰ ਕਾਫੀ ਮਹਿੰਗੇ ਮਹਿੰਗੇ ਰੇਂਜਾਂ ਤੇ ਬਾਜ਼ਾਰ ਚੋਂ ਮਿਲਦੇ ਆ, ਪਰ ਆਪਣੇ ਕੋਲ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਇਹ ਸਮਾਨ ਮਿਲਦਾ ਹੈ।
ਹਾਂਜੀ ਹਾਂਜੀ ਜੀ। ਲਓ ਜੀ, ਕੀ ਬਾਤ ਹੈ, ਬਹੁਤ ਸੋਹਣਾ
ਜਿਵੇਂ ਬਾਜ਼ਾਰ 'ਚੋਂ ਤੁਸੀਂ ਲੈਣ ਜਾਓਗੇ, ਇਹੀ ਸੂਟ ਤੁਹਾਨੂੰ 1500 1600 ਦੀ ਰੇਂਜ ਦੇ ਵਿੱਚ ਮਿਲੇਗਾ, ਬਟ ਆਪਣੇ ਕੋਲ ਸਿਰਫ 1000 1100 ਦੇ ਵਿੱਚ ਵਿੱਚ ਤੁਹਾਨੂੰ ਆਈਟਮਾਂ ਮਿਲਣਗੀਆਂ।
ਜੀ। ਅੱਛਾ, ਕੀ ਬਾਤ ਹੈ। ਗਰਮ ਹੈ ਨਾ, ਨਾਈਟ ਸੂਟ ਹੈ ਜੀ ਇਹ,
ਹਾਂਜੀ, ਇਹ ਨਾਈਟ ਸੂਟ ਹੈ ਸਿਰਫ 300 ਚ, ਇਹ ਵਾਲੇ, ਸਿਰਫ ਇਹ ਵਾਲੇ।
ਸਿਰਫ 300 ਇਹ ਵਾਲੇ, ਠੀਕ ਹੈ।
ਹਾਂਜੀ, ਇਹਨਾਂ ਚ ਡਿਜ਼ਾਈਨ ਮਿਲ ਜਾਣਗੇ।
ਲਓ ਜੀ
ਹੋਰ ਤੁਹਾਨੂੰ ਜਿਵੇਂ ਆਹ ਵਾਲੇ ਸੂਟ ਹੈ,
ਜੀ, ਆ ਜਾਓ
ਆਪਣੇ ਕੋਲ ਵਧੀਆ ਕੁਆਲਿਟੀ ਦੇ ਵਿੱਚ ਸੂਟ ਹੁੰਦੇ ਆ। ਇਹ ਮਾਰਕੀਟ ਦੇ ਵਿੱਚ ਇਹ ਸੂਟ ਪਏ ਆ, ਬਟ ਉਹਨਾਂ ਦਾ ਕੱਪੜਾ ਬਹੁਤ ਹਲਕਾ ਹੈ, ਪਰ ਆਪਣਾ ਕੱਪੜਾ ਬਹੁਤ ਵਧੀਆ ਹੈ।
ਜੀ, ਕੀ ਬਾਤ ਹੈ, ਬਹੁਤ ਵਧੀਆ ਜੀ, ਬਹੁਤ ਹੈਵੀ ਕੱਪੜਾ। ਲਓ ਜੀ, ਚੈੱਕ ਕਰੋ, ਸੂਟ ਦੀ ਕੁਆਲਿਟੀ ਚੈੱਕ ਕਰੋ।
ਸਿਰਫ 650 ਚ,
ਸਿਰਫ 650 ਦਾ। ਵੈਸੇ ਕਿੰਨੇ ਦਾ ਵੇਚ ਰਹੇ ਸੀ ਜੀ?
900 ਦੀ ਰੇਂਜ।
900 ਦਾ। ਕੀ ਕੁਛ ਹੁੰਦਾ ਨਾਲ ਇਹਦੇ?
ਇਹਦੇ ਚ ਸ਼ੋਲ ਹੁੰਦਾ ਹੈ, ਪਲਾਜ਼ੋ ਹੁੰਦਾ ਹੈ ਔਰ ਪੂਰਾ ਸੂਟ।
ਹਾਂ
ਇਹ ਵੀ ਨਹੀਂ ਹੈ ਸਾਈਜ਼ ਇਸ ਦੇ ਛੋਟੇ ਹੈ, ਇਸ ਦੇ ਵਿੱਚ ਵਿਦ ਮਿਆਨੀ ਵਧੀਆ ਫੁੱਲ ਸਾਈਜ਼ ਦੇ ਵਿੱਚ ਸੂਟ ਹੈ।
ਜੀ, ਠੀਕ ਹੈ, ਮਿਆਨੀ ਵੀ ਆ ਦੇਖੋ ਜੀ। ਲਓ ਜੀ, ਚੈੱਕ ਕਰੋ
Offer ਹੀ ਹੈ ਸਰ, ਇਹਦਾ ਸਟਾਕ ਬਹੁਤ ਜ਼ਿਆਦਾ ਨਹੀਂ ਹੈ, ਖਤਮ ਹੋ ਚੁੱਕਿਆ।
ਜੀ। ਕਦੋਂ ਤੱਕ Offer ਚੱਲਣਾ ਹੈ ਜੀ ਇਹ?
ਇਹ 31 ਜਨਵਰੀ ਤੱਕ।
ਜੀ ਲਓ ਜੀ, ਇੱਕ ਵਾਰ ਫੇਰ ਦੱਸ ਦਿੰਨੇ ਆ, ਜਿਹੜਾ ਬੰਦਾ ਸ਼ੇਅਰ ਕਰਕੇ ਆਏਗਾ ਹਨਾ, ਟੀ-ਸ਼ਰਟ ਫ੍ਰੀ 1000 ਰੁਪਏ ਦੀ ਸ਼ਾਪਿੰਗ ਦੇ ਨਾਲ।
ਉਸ ਨੂੰ ਟੀ-ਸ਼ਰਟ ਫ੍ਰੀ ਦਿੱਤੀ ਜਾਏਗੀ 1000 ਦੀ ਸ਼ਾਪ। ਹਾਂਜੀ, ਕਿਉਂਕਿ ਸਾਡੇ ਸਰ ਰੇਂਜ ਪਹਿਲਾਂ ਹੀ ਬਹੁਤ ਰੀਜ਼ਨੇਬਲ ਹੈ।
ਲਓ ਜੀ, ਚੈੱਕ ਕਰੋ ਜੀ, ਕਿੰਨੇ ਸੂਟ ਹੋਣਗੇ ਜੀ? ਜੀ ਜੀ
ਆ ਚੈੱਕ ਕਰੋ,
ਜੀ
ਸਾਰਾ ਕਲਰ ਚੈੱਕ ਕਰੋ, ਆ ਦੇਖੋ।
ਜੀ, ਸਾਰੇ Offer ਦੇ ਵਿੱਚ
ਹਾਂਜੀ, ਸਭ Offer ਦੇ ਵਿੱਚ ਹੈ ਸਰ ਇਹ।
ਜੀ। ਗਰਮ ਸੂਟ ਦੇਖੋ ਜੀ, ਗਰਮ ਸੂਟ, ਟੌਪ ਟੌਪ ਦੇ ਗਰਮ ਸੂਟ ਹੈ ਤੇ ਸਾਰੇ Offer ਦੇ ਵਿੱਚ ਹੈ
ਦੇਖੋ, ਕਲਰ ਵੀ ਆਪਣੇ ਕੋਲ ਕਾਫੀ ਪਏ ਆ, ਇਹ ਨਹੀਂ ਹੈਗਾ ਕਲਰਾਂ ਦੀ ਕਮੀ ਹੈ।
ਜੀ।
ਆ ਦੇਖੋ, ਉਸ ਤੋਂ ਬਾਅਦ ਕਲਰ ਹੋਰ ਵੀ ਇੱਥੇ ਪਏ ਹੈਗੇ ਆ। 5-5 ਹਜ਼ਾਰ ਦੇ ਮਿਲਣਗੇ, ਪਰ ਆਪਾਂ ਇਹਨਾਂ ਨੂੰ ਸਿਰਫ ਬਹੁਤ ਰੀਜ਼ਨੇਬਲ ਰੇਟਾਂ ਤੇ ਸੂਟ ਦੇ ਰਹੇ ਆ, ਬਹੁਤ ਹੀ ਰੀਜ਼ਨੇਬਲ।
ਹਾਂ ਜੀ, ਆ ਲਓ ਜੀ, ਚੈੱਕ ਕਰੋ ਜੀ ਸੂਟ।
ਤੁਸੀਂ ਮਾਰਕੀਟ ਦੇ ਵਿੱਚ ਇਹ ਪਤਾ ਕਰਕੇ ਆਇਓ, ਵਿਦ ਦੁਪੱਟਾ ਸੂਟ ਹੈ।
ਜੀ।
ਮਾਰਕੀਟ ਦੇ ਵਿੱਚ 4800, 5000 ਦੇ ਤੱਕ ਸੂਟ ਤੁਹਾਨੂੰ ਮਿਲ ਰਿਹਾ, ਪਰ ਆਪਣੇ ਕੋਲ ਸਿਰਫ 3500-3600 ਦੀ ਰੇਂਜਾਂ ਦੇ ਵਿੱਚ, 3000 ਦੀਆਂ ਰੇਂਜਾਂ ਦੇ ਵਿੱਚ ਸੂਟ ਨੇ ਇਹ ਵਾਲੇ।
ਜੀ, ਠੀਕ ਹੈ, ਬਹੁਤ ਵਧੀਆ।
ਪਰ ਮਾਰਕੀਟ ਨਾਲੋਂ ਫਿਰ ਬਹੁਤ ਜ਼ਿਆਦਾ ਰੀਜ਼ਨੇਬਲ ਰੇਟ ਨੇ। ਚੈੱਕ ਕਰੋ ਤੁਸੀਂ।
ਕਲਰ ਮੈਮ ਬਹੁਤ ਹੈ ਇਹਦੇ 'ਚ।
ਹਾਂਜੀ ਸਰ,
ਲਓ ਜੀ,
ਆਪ
ਚੈੱਕ ਕਰੋ, ਸੂਟ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ। ਬਾਕੀ ਤੁਸੀਂ ਵਿਜ਼ਿਟ ਕਰੋ ਸ਼ਾਪ ਤੇ
ਆ ਦੇਖੋ, ਇਹਦੇ ਵਿੱਚ ਕੀ ਹੁੰਦਾ ਹੈਗਾ ਵੀ ਸਾਈਜ਼ ਜਿਨ੍ਹਾਂ ਦੇ ਨਹੀਂ ਮਿਲਦੇ ਮਾਰਕੀਟ ਦੇ ਵਿੱਚ, ਜਾਂ ਜਿਨ੍ਹਾਂ ਨੂੰ ਆਪਣੇ ਹਿਸਾਬ ਨਾਲ ਸਟਿਚਿੰਗ ਕਰਾਉਣੀ ਹੁੰਦੀ ਹੈ, ਉਹ ਤੋਲ ਵਾਲੇ ਕੱਪੜੇ ਦੇ ਲਈ ਉਹਨਾਂ ਲਈ ਬਹੁਤ ਹੀ ਜ਼ਿਆਦਾ ਬੈਟਰ ਹੈ।
ਜੀ। ਜੀ। ਲਓ ਜੀ, ਚੈੱਕ ਕਰੋ। ਮੈਮ, ਇਹਨੂੰ ਕੀ ਕਹਿੰਦੇ ਆ ਵੈਸੇ?
ਇਹ ਵੈਲਵਟ ਹੈ ਸਰ,
ਵੈਲਵਟ। ਲਓ ਜੀ, ਵੈਲਵਟ ਦਾ ਕੱਪੜਾ ਦੇਖੋ, ਚੈੱਕ ਕਰੋ ਤੇ ਬਹੁਤ ਸ਼ਾਨਦਾਰ ਹੈ
ਇਹ ਰੈਡੀਮੇਡ ਦੇ ਵਿੱਚ ਆਉਂਦਾ ਹੀ ਨਹੀਂ ਹੈਗਾ।
ਜੀ। ਇਹ ਮਤਲਬ ਸਾਡੀਆਂ ਭੈਣਾਂ ਸਟਿਚ ਕਰਾ ਸਕਦੀਆਂ ਹੈ ਜੀ।
ਇਹਦੇ ਵਿੱਚ ਸਟਿਚ ਕਰਵਾ ਸਕਦਾ ਕੋਈ ਵੀ ਇਸ ਨੂੰ ਜਿਵੇਂ ਮਰਜ਼ੀ।
ਜੀ, ਲਓ ਜੀ।
ਦੇਖੋ, ਇਹ ਕੁਆਲਿਟੀ ਬਹੁਤ ਹੀ ਜ਼ਿਆਦਾ ਬੈਟਰ ਹੁੰਦੀ ਹੈਗੀ ਹੈ। ਆ ਦੇਖੋ, ਇਹਦੇ ਵਿੱਚ ਕਾਫੀ ਡਿਜ਼ਾਈਨਿੰਗ ਵਗੈਰਾ ਤੁਹਾਨੂੰ ਮਿਲ ਜਾਏਗੀ।
ਜੀ,
ਜਿਨ੍ਹਾਂ ਨੇ ਬਜ਼ੁਰਗਾਂ ਪਿੱਛੇ ਵੀ ਹੋਰ ਵੀ ਆਪ ਲੈਣਾ ਹੈਗਾ, ਗਰਮ ਕੱਪੜਾ ਆਪਣੇ ਹਿਸਾਬ ਨਾਲ ਬਣਾਉਣਾ ਹੈ।
ਲਓ ਜੀ, ਚੈੱਕ ਕਰੋ
ਬਜ਼ੁਰਗਾਂ ਨੂੰ ਕੀ ਹੁੰਦਾ ਹੈਗਾ, ਨਾ ਤਾਂ ਕਢਾਈ ਵਾਲੇ ਪਾਉਣ, ਨਾ ਉਹ ਸਿੰਪਲ ਸੋਬਰ ਪਾਉਂਦੇ ਆ, ਉਹਨਾਂ ਲਈ ਇਹ ਬਣਵਾ ਸਕਦੇ ਹੈਗੇ ਆ।
ਜੀ। ਠੀਕ ਹੈ। ਤੇ ਮੈਮ, ਕਿੰਨੀ ਕੁ ਵੈਰਾਈਟੀਆਂ ਹੁੰਦੀਆਂ ਆਪਣੇ ਕੋਲ ਇਹਦੀਆਂ ਜੀ?
ਬਹੁਤ ਵੈਰਾਈਟੀ ਹੁੰਦੀ ਹੈ ਸਰ ਇਹ ਵਾਲੀ ਆਪਣੇ ਕੋਲ।
ਤੇ ਮੈਮ, ਜੈਂਟਸ ਵਾਸਤੇ ਵੀ ਮਤਲਬ ਜਿਹੜੇ
ਜੈਂਟਸ ਵਿੱਚ ਵੀ ਸਰ ਹਰ ਇੱਕ ਆਈਟਮ ਆਪਣੇ ਕੋਲ ਨਹੀਂ ਹੁੰਦੀਗੀ।
ਜੀ
ਜਿਵੇਂ ਇਨਰ ਸੂਟ ਬਣਾਉਣੇ ਆ, ਇਨਰ ਸੂਟ ਬਣਾ ਸਕਦੇ ਆ, ਕੋਈ ਟਰੈਕ ਸੂਟ ਬਣਾਉਣੇ ਆ ਉਹ ਬਣਾ ਸਕਦੇ ਆ, ਜਾਂ ਫਿਰ ਸ਼ਰਟਾਂ ਵਗੈਰਾ ਬਣਾ ਸਕਦੇ ਆ, ਉਸ ਤਰ੍ਹਾਂ ਦੀਆਂ ਆਈਟਮਾਂ ਮਿਲ ਜਾਣਗੀਆਂ।
ਜੀ ਜੀ ਮੈਮ। ਲਓ ਜੀ, ਲਓ ਜੀ, ਚੈੱਕ ਕਰੋ, ਕੱਪੜੇ ਦੀ ਬਾਈ ਕੋਈ ਕਮੀ ਨਹੀਂ ਹੈ, ਤੁਸੀਂ ਵਿਜ਼ਿਟ ਕਰੋ।
ਆਹ ਦੇਖੋ,
ਲਓ ਜੀ, ਚੈੱਕ ਕਰੋ।
ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਦੇਖੋ ਵੀ ਆਪਣੇ ਕੋਲ ਕੀ ਆਈਟਮ ਹੁੰਦੀ ਹੈ।
ਹਾਂ ਜੀ, ਬਿਲਕੁਲ ਸਹੀ ਹੈ
ਔਰ ਆਪਣੇ ਕੋਲ ਦੇਖੋ, ਜਿਨ੍ਹਾਂ ਲੇਡੀਜ਼ ਲਈ ਪਜਾਮੀਆਂ ਹੋਰ ਪਲਾਜ਼ੋ ਵਗੈਰਾ ਬਣਾਉਣੇ ਆ, ਕਲਰ ਨਹੀਂ ਮਿਲਦੇ, ਉਹ ਇੱਥੋਂ ਲੈ ਕੇ ਜਾ ਸਕਦਾ ਹੈ, ਆਪਣੇ ਹਿਸਾਬ ਦੇ ਨਾਲ ਆਪਣੇ ਸੂਟ ਬਣਾ ਸਕਦਾ ਹੈਗਾ।
ਜੀ। ਆ ਚੈੱਕ ਕਰੋ ਜੀ,
ਇੱਕ ਕਲਰ ਮਿਲ ਜਾਏਗਾ ਆਪਣੇ ਕੋਲ।
ਵਾਹ ਜੀ ਵਾਹ।
ਵੀ ਬਹੁਤ ਵਧੀਆ ਕੁਆਲਿਟੀ ਦਾ ਹੈ, ਇਸ ਤੇ ਨਾ ਕੋਈ ਬੁਰ ਰੂਏ ਵਗੈਰਾ ਆਉਣ ਦੀ ਪ੍ਰੋਬਲਮ ਨਹੀਂ ਆਏਗੀ, ਔਰ ਸੌਫਟ ਵੀ ਪੂਰਾ ਹੋਏਗਾ ਜੀ।
ਅੱਛਾ, ਠੀਕ ਹੈ, ਦੇਖੋ ਜੀ। ਮੈਮ, ਇਹਨਾਂ ਦਾ ਕੀ ਰੇਟ ਵਗੈਰਾ ਚੱਲਦਾ ਫਿਰ?
ਸਰ ਇਹ ਤੋਲ ਕੇ ਹੀ ਹੁੰਦਾ ਹੈਗਾ, ਜਿਵੇਂ 800 ਰੁਪਏ ਕਿਲੋ ਹੈ, ਪਰ ਅਸੀਂ Offer ਲਗਾ ਰੱਖੀ ਹੈ ਹੁਣ ਇਹਨੂੰ 700 ਰੁਪਏ ਕਿਲੋ ਦੇ ਹਿਸਾਬ ਨਾਲ।
ਠੀਕ ਹੈ, ਹਾਂ, 700 ਰੁਪਏ ਕਿਲੋ।
ਹਾਂ, ਜੋ 600 ਰੁਪਏ ਕਿਲੋ ਹੈ ਉਹ ਅਸੀਂ ਕਸਟਮਰ ਨੂੰ 500 ਦੇ ਹਿਸਾਬ ਨਾਲ 100 ਰੁਪਏ ਡਿਸਕਾਊਂਟ ਦੇ ਰੱਖਿਆ ਹੈ ਹਰ ਇੱਕ ਕਸਟਮਰ ਲਈ।
ਹਾਂ, 500 ਰੁਪਏ। ਠੀਕ ਹੈ। ਲਓ ਜੀ, 100 ਰੁਪਏ ਡਿਸਕਾਊਂਟ ਹੈ, ਜਿਹੜਾ ਵੀ ਰੇਟ ਹੈ, ਹਨਾ।
ਹਾਂਜੀ, ਹਾਂ ਦੇਖੋ ਸਰ,
ਆ ਚੈੱਕ ਕਰੋ ਜੀ। ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਆਰਟੀਕਲ ਤੇ ਕੁਆਲਿਟੀ ਤੁਸੀਂ
ਤੁਸੀਂ ਇਹ ਲਗਾਓ ਵੀ ਜਿਨ੍ਹਾਂ ਦੇ ਆਪ ਪ੍ਰੋਬਲਮ ਨਹੀਂ ਆ ਜਾਂਦੀ ਕੋਟ ਵਗੈਰਾ, ਹੋਰ ਲੋਕ ਭਾਲਦੇ ਫਿਰਦੇ ਆ ਵੀ ਅਸੀਂ ਕਿੱਥੋਂ ਲਈਏ, ਹੋਰ ਉਹ ਸਾਡੇ ਕੋਲ ਬਾਰਡਰ ਵਗੈਰਾ ਵੀ ਸਾਰੇ ਹੁੰਦੇ ਆ।
ਜੀ ਜੀ।
ਰੈਡੀਮੇਡ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਕਿਸੇ ਦੇ ਬਾਰਡਰ ਖਰਾਬ ਹੋ ਗਏ, ਕਿਸੇ ਦੇ ਕੁਛ ਹੈ, ਉਹ ਵੀ ਸਾਰਾ ਕੁਝ ਸਾਡੇ ਕੋਲ ਮਿਲਦਾ ਹੈਗਾ।
ਬਿਲਕੁਲ ਠੀਕ ਹੈ। ਲੋ ਜੀ, ਚੈੱਕ ਕਰੋ ਜੀ, ਬਹੁਤ ਸ਼ਾਨਦਾਰ
ਗਰਮੀ, ਇਸ ਦੇ ਵਿੱਚ ਗਰਮੀ ਵਾਲਾ ਸਟੱਫ ਵੀ ਸਾਡੇ ਕੋਲ ਹੈ।
ਜੀ। ਅੱਛਾ, ਇਹ ਗਰਮੀਆਂ ਦਾ ਸਟੱਫ ਹੈ।
ਹਾਂਜੀ, ਇਹ ਗਰਮੀ ਵਾਲਾ।
ਠੀਕ ਹੈ, ਬਹੁਤ ਵਧੀਆ
ਆਜੋ, ਤੁਹਾਨੂੰ ਅੱਗੇ ਇੱਕ ਦੋ ਚੀਜ਼ਾਂ ਹੋਰ ਦਿਖਾਣੇ ਹੈ ਆਪਣੇ ਕੋਲ।
ਜੀ। ਆ ਜਾਓ
ਜਿਸ ਤਰ੍ਹਾਂ ਹੁਣ ਇਹ ਬੱਚੇ ਵਾਲੀ ਆਈਟਮ ਹੈਗੀ ਹੈ, ਆ ਦੇਖੋ, ਇਸ ਟਾਈਮ ਤਾਂ ਤੁਸੀਂ ਐ ਲਾ ਲਓ ਵੀ ਸਟਾਕ ਇਹ ਵਾਲਾ ਕਾਫੀ ਉਹ ਹੋ ਚੁੱਕਿਆ, ਖਤਮ ਹੋ ਚੁੱਕਿਆ।
ਜੀ। ਜੀ ਜੀ। ਅੱਛਾ, ਇਹ ਬੱਚੇ ਵਾਲਾ ਆਈਟਮ ਹੈ ਜੀ।
ਹਾਂਜੀ, ਇਹ ਬੱਚਿਆਂ ਵਾਲੀਆਂ ਆਈਟਮ ਹੈ।
ਆ ਲਓ ਜੀ, ਚੈੱਕ ਕਰੋ। ਅੱਛਾ, ਆ ਲਓ ਜੀ, ਬਹੁਤ ਸੋਹਣੇ ਸੋਹਣੇ ਕੱਪੜੇ। ਤੇ ਮੈਮ, ਇਹ ਇੱਕ ਵਾਰ ਫੁੱਲ ਐਡਰੈਸ ਦੁਬਾਰਾ ਕਲੀਅਰ ਕਰ ਦਿਓ ਤੇ
ਸਰ, ਆਪਣਾ ਹੈਗਾ ਮੀਨੂ ਕਲੈਕਸ਼ਨ ਦੇ ਨਾਮ ਤੇ ਦੁਕਾਨ ਹੈਗੀ ਹੈ, ਮਿੱਡੂਮਲ ਗਲੀ ਦੇ ਵਿੱਚ, ਧੋਬੀ ਵਿਹਾਰ ਦੀ ਬੈਕ ਸਾਈਡ।
ਜੀ।